Fazilka ਦੇ ਵਿੱਚ ਰੂਪਚੰਦ ਲਾਟਰੀ ਵਾਲਿਆਂ ਨੇ ਧੂਮਾਂ ਮਚਾ ਰੱਖੀਆਂ। ਉਹਨਾਂ ਵੱਲੋਂ ਵੇਚੀ ਗਈ ਟਿਕਟ ਤੇ ਇੱਕ ਵਾਰ ਫਿਰ ਇਨਾਮ ਨਿਕਲਿਆ ਹੈ। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਵੱਲੋਂ ਕੱਲ ਡਰਾ ਖੋਲ੍ਹਿਆ ਗਿਆ ਸੀ, ਜਿਸ ਦੇ ਵਿੱਚ ਇਨਾਮ P1673 ticket ਤੇ ਨਿਕਲਿਆ ਹੈ। ਜਿਸ ਤੋਂ ਬਾਅਦ ਅੱਜ ਫਾਜ਼ਿਲਕਾ ਦੇ ਰੂਪਚੰਦ ਲਾਟਰੀ ਤੇ ਇੱਕ ਵਿਅਕਤੀ ਪਹੁੰਚਿਆ, ਜਿਸ ਦੇ ਕੋਲ K1673 lottery number ਸੀ, ਜੋ ਕਿ ਉਸ ਦੇ ਵੱਲੋਂ ਰੂਪਚੰਦ ਲਾਟਰੀ ਵਾਲਿਆਂ ਤੋਂ ਖਰੀਦੀ ਗਈ ਸੀ ਅਤੇ ਉਸ ਤੇ ਹੁਣ 10,000 ਰੁਪਏ ਦਾ ਕੌਂਸਲੇਸ਼ਨ ਪ੍ਰਾਈਜ਼ ਨਿਕਲਿਆ ਹੈ। ਜੇਕਰ ਸੀਰੀਜ਼ ਦਾ ਫਰਕ ਨਾ ਹੁੰਦਾ ਤਾਂ ਇਸ ਵਿਅਕਤੀ ਨੇ ਕਰੋੜਪਤੀ ਬਣ ਜਾਣਾ ਸੀ। ਇਸ ਬਾਰੇ ਦੇ ਵਿੱਚ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕਰਦੇ ਹੋਏ ਰੂਪਚੰਦ ਲਾਟਰੀ ਦੇ ਸੰਚਾਲਕ ਬੋਵੀ ਨੇ ਦੱਸਿਆ ਕਿ ਉਹਨਾਂ ਵੱਲੋਂ ਵੇਚੀ ਗਈ ਟਿਕਟ ਤੇ ਹਰ ਮਹੀਨੇ ਕੋਈ ਨਾ ਕੋਈ ਇਨਾਮ ਨਿਕਲਦਾ ਹੈ। ਉਹਨਾਂ ਨੇ ਕਿਹਾ ਕਿ ਉਹ ਕਈ ਵਿਅਕਤੀਆਂ ਨੂੰ ਕਰੋੜਪਤੀ ਬਣਾ ਚੁੱਕੇ ਹਨ ਅਤੇ ਅੱਜ ਜੇਕਰ ਸੀਰੀਜ਼ ਦਾ ਫਰਕ ਨਾ ਹੁੰਦਾ ਤਾਂ ਇਸ ਵਿਅਕਤੀ ਨੇ ਵੀ ਕਰੋੜਪਤੀ ਬਣ ਜਾਣਾ ਸੀ। ਉਹਨਾਂ ਨੇ ਕਿਹਾ ਕਿ ਫਿਲਹਾਲ ਨੰਬਰ ਸੇਮ ਹੋਣ ਦੇ ਕਾਰਨ ਇਹਨਾਂ ਨੂੰ 10,000 ਰੁਪਏ ਦਾ ਕੌਂਸਲੇਸ਼ਨ ਪ੍ਰਾਈਜ਼ ਪੰਜਾਬ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਹੁਣ ਰਾਖੀ ਬੰਪਰ ਦੀ ਲੋਟਰੀ ਵੀ ਲਾਂਚ ਕਰ ਦਿੱਤੀ ਗਈ ਹੈ ਅਤੇ ਰਾਖੀ ਬੰਪਰ ਲੋਟਰੀ ਦੀ ਟਿਕਟ ਉਹਨਾਂ ਦੀ ਦੁਕਾਨ ਤੇ ਉਪਲਬਧ ਹੈ।
ਹਾਂਜੀ ਸਰ, ਵਿਜੇਤਾ ਆ ਗਏ ਆ ਸਰ। ਅੱਜ ਆਪਣੇ ਕੋਲ ਟਿਕਟ ਲੈ ਕੇ ਆਏ ਆ। ਇਹਨਾਂ ਦਾ ਟਿਕਟ ਨੰਬਰ ਸੀਗਾ 1673। ਆ ਸੀ ਸਰ K1673। ਆਹ ਟਿਕਟ ਹੈ ਜੀ।
ਹਾਂਜੀ।
ਆਹ ਇਹਦਾ ਰਿਜ਼ਲਟ ਆਇਆ ਸੀਗਾ ਜੀ P1673।
ਹਾਂਜੀ।
ਇਹਨਾਂ ਨੂੰ ਇੱਕ ਕੰਸੋਲੇਸ਼ਨ ਪ੍ਰਾਈਜ਼ ਆਇਆ ਜੀ, ਜਿਹੜਾ ਕਿ ਸੀਰੀਜ਼ ਬਦਲ ਜੇ ਤਾਂ ਸਰਕਾਰ ਉਹਨਾਂ ਨੂੰ 10,000 ਰੁਪਇਆ ਦਿੰਦੀ ਹੈ ਤੇ ਕੰਸੋਲੇਸ਼ਨ ਪ੍ਰਾਈਜ਼ ਇਹਨਾਂ ਨੂੰ ਨਿਕਲਿਆ ਹੈ। ਤੇ ਇਹਨਾਂ ਦਾ ਨਾਮ ਸੁਖਦੀਪ ਸਿੰਘ ਹੈ ਜੀ।
ਹਾਂਜੀ।
ਇਹ ਵਿਜੇਤਾ ਬਣੇ ਨੇ ਅੱਜ ਸਾਡੇ ਕੋਲੋਂ ਫਸਟ ਪ੍ਰਾਈਜ਼ ਦੇ ਕੰਸੋਲੇਸ਼ਨ ਪ੍ਰਾਈਜ਼ ਦੇ, ਜਿਹੜਾ ਕਿ ਇਹਨਾਂ ਦਾ ਫਸਟ ਪ੍ਰਾਈਜ਼ ਜਿਹੜਾ ਪੂਰਾ ਸੀਗਾ ਸੀਰੀਜ਼, ਉਹ P series ਵਿੱਚ ਨਿਕਲਿਆ ਸੀਗਾ। ਇਹਨਾਂ ਕੋਲ K ਸੀਗਾ।
ਹਾਂਜੀ।
P ਹੁੰਦਾ ਤਾਂ ਇਹ ਅੱਜ 2.5 ਕਰੋੜ ਦੇ ਮਾਲਕ ਹੋਣੇ ਸੀ। ਅੱਜ ਇਹ ਕੰਸੋਲੇਸ਼ਨ ਪ੍ਰਾਈਜ਼ ਦੇ ਮਾਲਕ ਬਣੇ ਆ ਤੇ ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੈ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਅੱਗੇ ਵੀ ਇਸ ਤਰ੍ਹਾਂ ਕਰੋੜਪਤੀ ਸਾਡੇ ਕੋਲ ਬਣੇ ਆ ਤੇ ਅੱਗੇ ਵੀ ਬਣਨਗੇ ਬਾਬਾ ਜੀ ਦੀ ਦਇਆ ਨਾਲ।
ਤੇ ਅੰਕਲ ਜੀ, ਤੁਸੀਂ ਕਦੋਂ ਦੇ ਲਾਟਰੀ ਪਾ ਰਹੇ ਹੋ?
ਮੈਂ ਕਾਫੀ ਲੰਮੇ ਸਮੇਂ ਤੋਂ ਇਹਨਾਂ ਨਾਲ ਜੁੜਿਆ ਹੋਇਆ ਤੇ ਸਮੇਂ-ਸਮੇਂ ਤੇ ਲੋਟਰੀ ਪਾਉਂਦਾ ਰਹਿੰਦਾ। ਛੋਟੇ ਛੋਟੇ ਪ੍ਰਾਈਜ਼ ਅੱਗੇ ਵੀ ਆਉਂਦੇ ਰਹਿੰਦੇ ਆ ਤੇ ਇਸ ਵਾਰ ਵੀ ਬਸ ਇੱਕ ਇੱਕ ਸੀਰੀਜ਼ 'ਚ ਸਿਰਫ ਪੀ ਤੇ ਕੇ ਦਾ ਹੀ ਫਰਕ ਰਹਿ ਗਿਆ ਤੇ ਨਹੀਂ 2.5 ਕਰੋੜ ਇਸ ਵਾਰ ਵੀ ਆ ਜਾਣਾ ਸੀਗਾ। ਤੇ thank you very much Bobby ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਲਈ ਪ੍ਰੇਰਿਆ ਤੇ ਇੱਥੇ ਆ ਕੇ ਲੋਟਰੀ ਪਾਉਣ ਲਈ ਕਿਹਾ, ਕਿਉਂਕਿ ਇਹਨਾਂ ਨਾਲ ਮੈਂ ਕਾਫੀ ਕਾਫੀ ਲੰਮੇ ਸਮੇਂ ਤੋਂ ਇਹਨਾਂ ਨਾਲ ਜੁੜਿਆ ਹੋਇਆ ਤੇ ਚਲੋ ਇਸ ਵਾਰ ਨਹੀਂ ਤਾਂ ਅਗਲੀ ਵਾਰ ਸਹੀ, ਕਦੇ ਕਿਸੇ ਨਾ ਕਿਸੇ ਦਾ ਤਾਂ ਜ਼ਰੂਰ ਆਊਗਾ।
ਹਾਂਜੀ, ਜ਼ਰੂਰ, ਕਦੇ ਨਾ ਕਦੇ ਤਾਂ ਤੁਹਾਡੀ ਰੱਬ ਸੁਣੂਗਾ।
ਬਿਲਕੁਲ, thank you very much.
ਹੁਣ ਇਹਨਾਂ ਨੂੰ ਆਪਾਂ ਆਹ ਦਿੱਤਾ ਹੈ ਜੀ, ਆਹ 2.5 ਕਰੋੜ ਨਵਾਂ ਵੀ ਦੇ ਦਿੱਤਾ ਇਹਨਾਂ ਨੂੰ ਆਪਾਂ ਰਾਖੀ ਬੰਪਰ, ਜਿਹਦਾ ਡਰਾ 24 ਤਰੀਕ ਨੂੰ ਹੋ ਰਿਹਾ ਹੈ ਤੇ ਬਾਬਾ ਜੀ ਕਰਨਗੇ ਫਿਰ ਮਿਹਰ ਹੋ ਸਕਦੀ ਹੈ। ਤੇ ਇੱਕ ਇਹਨਾਂ ਨੇ 1.5 ਕਰੋੜ ਵਾਲੀ ਉਹ ਵੀ ਸਾਡੇ ਤੋਂ ਅੱਜ ਖਰੀਦੀ ਹੈ ਤੇ ਇਹਨਾਂ ਨੂੰ ਹੁਣ ਦੋ ਚਾਂਸ ਫਿਰ ਦੇ ਦਿੱਤੇ ਹੈ।
ਹਾਂਜੀ।
ਤੇ ਇੱਕ ਦਾ ਡਰਾ ਹੋ ਰਿਹਾ ਜੀ 6 ਤਰੀਕ ਨੂੰ। ਇਹ ਪੰਜਾਬ ਸਟੇਟ ਦੀ ਲਾਟਰੀ ਹੈ, ਇਹਦਾ ਫਸਟ ਪ੍ਰਾਈਜ਼ 1.5 ਕਰੋੜ ਦਾ ਹੈ। ਇਹਦੇ ਚੰਦ ਦਿਨ ਹੀ ਬਾਕੀ ਹੈ, ਸਿਰਫ ਮੰਗਲਵਾਰ, ਐਸੇ ਮੰਗਲਵਾਰ ਨੂੰ ਖੁੱਲ ਰਹੀ ਹੈ। ਫਸਟ ਪ੍ਰਾਈਜ਼ 1.5 ਕਰੋੜ, ਸੈਕਿੰਡ 10 ਲੱਖ, ਫਿਰ 5 ਲੱਖ, ਉਸ ਤੋਂ ਬਾਅਦ 3000, 1000 ਹਜ਼ਾਰ ਦੇ ਕਈ ਪ੍ਰਾਈਜ਼ ਹੈਗੇ ਆ।
ਤੇ ਰਾਖੀ ਬੰਪਰ ਦੇ?
ਰਾਖੀ ਬੰਪਰ ਦੇ ਸਰ ਇਹਦੇ ਫਸਟ ਪ੍ਰਾਈਜ਼ ਜਿਹੜਾ ਉਹ 2.5 ਕਰੋੜ ਦਾ ਹੈ, ਸੈਕਿੰਡ 10 ਲੱਖ ਦਾ, ਫਿਰ 5 ਲੱਖ ਦਾ, ਉਸ ਤੋਂ ਬਾਅਦ 9-9 ਹਜ਼ਾਰ ਦੇ, 6-6 ਹਜ਼ਾਰ ਦੇ, 2-2 ਹਜ਼ਾਰ ਰੁਪਏ ਦੇ। ਇਹਦੇ 'ਚ ਵੀ ਬਹੁਤ ਅੱਛੇ ਪ੍ਰਾਈਜ਼ ਨੇ। ਇਹਦੇ ਜਿਹੜੇ ਟੋਪ ਵਾਲੇ ਪ੍ਰਾਈਜ਼ ਨੇ, ਉੱਪਰਲੇ ਜਿਹੜੇ ਫਸਟ, ਸੈਕਿੰਡ, ਥਰਡ ਹੈ, ਉਹ ਇੱਕ ਹੀ ਪ੍ਰਾਈਜ਼ ਨੇ, ਜਿਹਦੇ 10 10 ਲੱਖ ਦੇ ਹੈ, 10 5-5 ਲੱਖ ਦੇ, ਤੇ ਫਸਟ ਪ੍ਰਾਈਜ਼ ਜਿਹੜਾ ਉਹ 2.5 ਕਰੋੜ ਦਾ। ਬਹੁਤ ਅੱਛੇ ਪ੍ਰਾਈਜ਼ ਨੇ। ਇਹ ਭੈਣ ਭਰਾਵਾਂ ਦਾ ਪਿਆਰ ਵਧਾਏਗੀ ਲਾਟਰੀ, ਯਾਨੀ ਕਿ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਆਊਗੀ।
ਹਾਂਜੀ ਬੋਬੀ ਜੀ, ਕਿੱਥੇ ਆਉਣਾ ਪਏਗਾ ਲਾਟਰੀ ਲੈਣ ਲਈ?
ਲਾਟਰੀ ਲੈਣ ਲਈ ਸਰ ਉਹੀ ਕਰਮਾਂ ਵਾਲੀ ਦੁਕਾਨ, ਜਿੱਥੋਂ 5 ਕਰੋੜ, 2.5 ਕਰੋੜ, 1.5 ਕਰੋੜ, ਕਰੋੜ, 25 ਲੱਖ, 5 ਲੱਖ ਸਾਰੇ ਇਨਾਮ ਨਿਕਲ ਚੁੱਕੇ ਹੈ।
5 ਕਰੋੜ।
ਅੱਜ ਫੇਰ ਆ ਵਿਜੇਤਾ ਬਣੇ ਆ ਆਪਣੇ ਸੁਖਦੀਪ ਜੀ ਆਪਣੀ ਦੁਕਾਨ ਤੋਂ। ਉਹੀ ਕਰਮਾਂ ਵਾਲੀ ਦੁਕਾਨ ਤੇ ਆਣਾ ਪਏਗਾ ਸਰ, ਰੂਪ ਲੋਟਰੀ, ਮਹਿਰੀਆ ਬਾਜ਼ਾਰ, ਫਾਜ਼ਿਲਕਾ। ਬੱਚਾ ਬੱਚਾ ਜਾਣਦਾ ਸਰ, ਰੂਪ ਲੋਟਰੀ, ਮਹਿਰੀਆ ਬਾਜ਼ਾਰ, ਫਾਜ਼ਿਲਕਾ। ਸਾਡਾ ਮੋਬਾਈਲ ਨੰਬਰ ਹੈ ਜੀ 921799910, 921799910। ਆ ਡਿਸਪਲੇ ਤੇ ਵੀ ਤੁਸੀਂ ਸਾਡਾ ਨੰਬਰ ਦੇਖ ਸਕਦੇ ਹੋ। ਤੇ ਜਲਦੀ ਤੋਂ ਜਲਦੀ ਆਓ, ਇਹ ਕਰੋੜਪਤੀ ਬਣਨ ਦਾ ਮੌਕਾ ਫਿਰ ਦਿੱਤਾ ਜਾ ਰਿਹਾ ਤੁਹਾਨੂੰ।
ਤੇ ਇਸ ਵਾਰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਸਰ ਆਹੀ ਹੈ, ਘਰੇ ਬੈਠੇ ਫਿਰ ਉਹੀ ਗਾਣੇ ਨਾ ਸੁਣੀ ਜਾਓ ਉਦਾਸ ਉਦਾਸ, ਗੁਰਦਾਸ ਮਾਨ ਜੀ ਦੇ ਗਾਣੇ ਨਾ ਸੁਣੀ ਜਾਓ। ਦਿਲ ਦਾ ਮਾਮਲਾ ਹੈ, ਕੁਛ ਤੇ ਕਰੋ ਸਜਣ, ਤੋਬਾ ਖੁਦਾ ਦੇ ਵਾਸਤੇ ਕੁਛ ਤੋ ਕਰੋ ਸਜਣ। ਕਹਿਣ ਦਾ ਮਤਲਬ ਇਹ ਗਾਣੇ ਸੁਣੋ ਪਰ ਉਹਨੂੰ ਅਮਲ ਵਿੱਚ ਵੀ ਲਿਆਓ। ਬਈ ਆਂਦੇ ਸਜਣ ਤੁਹਾਨੂੰ ਇਹ ਕਹਿ ਰਹੇ ਹੈ ਬਈ ਕੁਛ ਤੋ ਕਰੋ ਸਜਣ, ਕਹਿਣ ਦਾ ਮਤਲਬ ਟਿਕਟ ਖਰੀਦੋ ਸਜਣ, ਇਹ 2.5 ਕਰੋੜ ਦਾ ਮਾਮਲਾ ਹੈ, ਇਹ ਛੋਟਾ ਮੋਟਾ ਮਾਮਲਾ ਨਹੀਂ ਹੈ। 2.5 ਕਰੋੜ ਸਾਰੀ ਜ਼ਿੰਦਗੀ ਲੱਗੇ ਰਹੋ ਨਹੀਂ ਜੁੜਦਾ ਹੈਗਾ। ਤਾਂ ਤੁਸੀਂ ਹੁਣ ਜਲਦੀ ਜਲਦੀ ਆਓ ਤੇ ਇਹ 2.5 ਕਰੋੜ ਦੇ ਮਾਮਲੇ ਨੂੰ ਸੰਭਾਲੋ।